ਹੁਣ ਕੁਦਰਤ ਨੇ ਐਡੀ ਵੱਡੀ ਇਸ ਤਰ੍ਹਾਂ ਦੀ ਜਿਵੇਂ 2023 ਦੇ ਵਿੱਚ ਤਰਾਸਦੀ ਹੋਈ ਸੀ ਤਾਂ ਪਾਣੀ ਬਹੁਤ ਆ ਰਿਹਾ ਪਰ ਅਸੀਂ ਪਾਣੀ ਨੂੰ ਸੰਭਾਲਣ ਦੇ ਲਈ ਪਾਣੀ ਦੀ ਜੋ ਹੈ ਲੋਕਾਂ ਨੂੰ ਮਾਰਕਟ ਤੋਂ ਘਟ ਹੋਵੇ ਇਸ ਦੇ ਲਈ ਬਹੁਤ ਸੁਚੱਜੇ ਪ੍ਰਬੰਧ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਗਏ ਨੇ ਇਸ ਤੋਂ ਇਲਾਵਾ 9 ਲੱਖ ਦੇ ਕਰੀਬ ਅਸੀਂ ਸੈਂਡ ਬੈਗ ਕਿਉਂਕਿ ਜਦੋਂ ਪਾਣੀ ਨੂੰ ਰੋਕਣਾ ਹੁੰਦਾ ਤਾਂ ਮਿੱਟੀ ਦੇ ਬੈਗ ਭਰ ਕੇ ਰੋਕਿਆ ਜਾਂਦਾ 9 ਲੱਖ ਦੇ ਕਰੀਬ ਅਸੀਂ ਉਹ ਬੈ ਖਰੀਦੇ ਆ ਤੇ 4 ਲੱਖ ਨੇ ਜਿਹੜੇ ਬੈਗ ਉਹ ਮਿੱਟੀ ਦੇ ਭਰ ਕੇ ਰੱਖੇ ਹੋਏ ਆ ਆ ਜਿਸ ਤਰ੍ਹਾਂ ਹੁਣ ਆ ਬਾਉਪੁਰ ਆਈਲੈਂਡ ਦੀ ਗੱਲ ਸੀ ਤਾਂ ਇੱਥੇ ਅਸੀਂ 40000 ਬੈਗ ਨੇ ਜਿਹੜੇ ਬਕਾਇਦਾ ਤਾਰਾਂ ਬੈਗ ਜੋ ਕੁਝ ਵੀ ਉੱਥੇ ਚਾਹੀਦਾ ਸੀ ਅਸੀਂ ਉਹ ਦਿੱਤਾ ਉਹ ਸੋ ਇਸ ਤੋਂ ਬਿਨਾ ਜੰਬੋ ਬੈਗ ਲੈ ਕੇ ਆਂਦੇ ਆ ਉਹ ਉੱਥੇ ਬੈਗ ਤਿਆਰ ਪਏ ਨੇ ਵੀ ਇਨ ਕਿਸ ਕੋਈ ਜ਼ਿਆਦਾ ਜ਼ਰੂਰਤ ਪੈ ਜਾਂਦੀ ਆ ਉਹ ਜੰਬੋ ਬੈਗ ਅਸੀਂ ਪਹਿਲੀ ਵਾਰ ਹੀ ਲੈ ਕੇ ਆਂਦੇ ਆ ਉਹ ਬੈਗ 3.5 ਫੁੱਟ ਤੇ ਉਸਦੀ ਚੌੜਾਈ ਆ ਤੇ 2.5 ਫੁੱਟ ਦੇ ਕਰੀਬ ਉਸਦੀ ਉਚਾਈ ਹੈ ਹੁਣ ਏਡਾ ਵੱਡਾ ਬੈਗ ਜਦੋਂ ਭਰ ਕੇ ਇੱਕਦਮ ਉੱਥੇ ਟਿਕਨਾ ਤਾਂ ਪਾਣੀ ਦੇ ਫਲੋ ਨੂੰ ਰੋਕ ਸਕਦਾ ਉਹ ਵੀ ਬੈਗ ਉੱਥੇ ਰੱਖੇ ਹੋਏ ਆ ਕਿਸ਼ਤੀਆਂ ਦਾ ਇੰਤਜ਼ਾਮ ਕੀਤਾ ਹੋਇਆ ਸੋ ਜੋ ਵੀ ਪ੍ਰਬੰਧ ਹੁੰਦੇ ਨੇ ਉਹ ਸਾਰੇ ਅਸੀਂ ਕੀਤੇ ਨੇ 265 ਕਰੋੜ ਰੁਪਇਆ ਜਿਹੜਾ ਅਗਾਊਂ ਪ੍ਰਬੰਧਨ ਤੇ ਖਰਚ ਕੀਤਾ ਸੀ ਤੇ ਹੁਣ ਜਿਵੇਂ ਜਿਵੇਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਉਹ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਹੈ